ਮੇਰੀ ਗੱਲ ਸੁਣਾ, ਦੋ ਲੱਖ ਚ ਮੰਨਦਾ ਕਿ ਨਹੀਂ?
ਹਾਂ,
ਲਾਵਾਂ ਸੁੱਚ
ਉਹ ਦੋ ਮੇਰਾ ਸਾਲਿਆ ਮਰਵਾਏਗਾ।
ਦੱਸ।
ਉਹ ਗੱਲ ਸੁਣ, ਹਾਂ ਦੇਖੀ ਮੇਰਾ ਸਾਲਿਆ, ਮੇਰਾ ਲਾ ਤੂੰ ਸੁੱਚ ਭੈਣ ਦਾ ਖੜਾ ਸਾਲਿਆ।
ਹੁਣ ਆਇਆ ਨਾ ਜਾੜ ਥੱਲੇ ਕੋਲਾ ਬਣਾ ਦੂ, ਥੱਲੇ ਉਤਰਿਆ। ਹਾਂ ਲਾ ਦੇ ਲਾ ਕਿਉਂ ਕਾਹਦੇ ਮੈਨੂੰ ਚਾਰ ਦਿਨ ਹੋ ਗਏ ਹਟੇ ਨੂੰ, ਇਹਦਾ ਸਾਰੀ ਕਣਕ ਹੀ ਸੁਕਾਈ ਬੈਠਾ, ਪਰ ਮੇਰੇ ਬਿਨਾ ਕਿੱਥੇ ਗਤੀ ਪੈਂਦੀ ਐ। ਜੇ ਮੈਂ ਹੁੰਦਾ ਤੇ ਮੈਂ ਤਾਂ ਤੋਤੇ ਡਾਂਦਾ ਤੋਤੇ। ਇਹ ਤਾਂ ਜਟਵੈਟ ਫੁਕਰਾ ਹੈ, ਜਿੰਨੀਆਂ ਮਰਜ਼ੀ ਗੱਲਾਂ ਕਰਾ ਲਓ, ਕੰਮ ਡੱਕਾ ਤੋੜਨਾ ਨਹੀਂ ਹੈ, ਗੱਲਾਂ ਦੇ ਪਹਾੜ ਬਣਾਈ ਜਾਂਦਾ। ਕਿਉਂ ਨਾ ਅੱਜ ਆਪਾਂ ਕੱਖ ਹੀ ਵੱਢ ਲਈਏ, ਇਹਨੂੰ ਕੀ ਪਤਾ ਕਦੋਂ ਡੱਡਾ ਪਾਣੀ ਪੈਂਦੀਆਂ। ਚੱਲ ਛੱਡ ਪਰਾਂ, ਕੱਖ ਦਾ ਕੋੜਿਆ ਫੇਰ ਵੱਢਾਂਗੇ। ਪਹਿਲਾਂ ਚਾਚੇ ਨਾਲ ਗੱਲ ਕਰਦੇ ਆਂ, ਕੀ ਕਹਿੰਦਾ। ਚੱਲ ਕੀ ਆਪ ਨੂੰ ਕੰਮ ਤੇ ਰੱਖ ਲੈ, ਕਰਦੇ ਆਂ ਗੱਲ। ਪਰ ਜੀ ਮੇਰਾ ਵੀ ਨੀ ਲੱਗਾ ਚਾਚੇ ਬਿਨਾਂ, ਬਹੁਤ ਦਿਨ ਹੋ ਗਏ। ਚੱਲ ਕਰਦੇ ਆਂ ਗੱਲ ਚਾਚੇ ਨਾਲ, ਕੀ ਕਹਿੰਦਾ।
ਨਾ ਚਾਰ ਦਿਨ ਹੋ ਗਏ ਮੋਟਰ ਚੱਲੀ ਐ, ਪਤਾ ਨੀ ਲਾਈਟ ਚ ਨੁਕਸਾ, ਪਤਾ ਨੀ ਲਾਈਟ ਹੀ ਨਹੀਂ ਆਈ। ਹੁਣ ਦੋ ਮਹੀਨੇ ਰਹਿੰਦੇ ਸੀ, ਲਾ ਜਾਂਦਾ ਸਿਰੇ, ਵਿੱਚੋਂ ਹੀ ਭੱਜ ਗਿਆ ਘੋੜਾ ਵੀ। ਪੈਸੇ ਲੈ ਕੇ ਨਾ ਕੰਮ ਤੇ ਆਉਂਦੇ ਐ। ਜੱਟ ਦੀ ਜੂਨ ਮਾੜੀ ਐ, ਕਦੇ ਡੀਏਪੀ ਨਹੀਂ ਮਿਲਦਾ, ਕਿਤੇ ਯੂਰੀਆ ਨਹੀਂ ਮਿਲਦਾ, ਕਿਤੇ ਜੱਟ ਮੰਡੀਆਂ 'ਚ ਰੁਲਦਾ ਹੈਗਾ। ਜੱਟ ਦੀ ਜੂਨ ਬਹੁਤ ਮਾੜੀ। ਹੁਣ ਮਹੀਨੇ ਦੋ ਰਹਿੰਦੇ ਸੀ ਵੀ ਹੁਣ ਲਾ ਜਾਂਦਾ ਤੂੰ ਭਲਾ, ਰੁਪਈਏ ਲੈ ਕੇ ਘਰੇ ਬਹਿ ਗਿਆ, ਸ਼ਰਮ ਨਹੀਂ ਹਜ਼ਾਰ। ਕੋਈ ਨਾ ਕਰਦੇ ਆ ਕੋਈ ਗੱਲਬਾਤ, ਖਬਰ ਆਈ ਜਾਵੇ, ਕੋਈ ਕਰਮ ਚੰਗੇ ਹੋਣ ਕਰੇ ਵੇ। ਜੱਟ ਦੀ ਜੂਨ ਬਹੁਤ ਮਾੜੀ ਹੈ। ਹਰ ਇੱਕ ਨੌਕਰੀ ਵਾਲਾ ਅੱਠ ਘੰਟੇ ਡਿਊਟੀ ਕਰਕੇ ਮੌਜ ਨਾਲ ਆਪਦੇ ਘਰੇ ਆ ਜਾਂਦਾ, ਇੱਛਾ ਕਰਦਾ। ਜ਼ਿਮੀਂਦਾਰ ਦੀ ਚੌਵੀ ਘੰਟੇ ਡਿਊਟੀ ਆ ਯਾਰ ਖੇਤ, ਕਿਤੇ ਗ੍ਰਿਪ ਮੱਚ ਗਏ, ਕਿਤੇ ਮੋਟਰ ਮੱਚ ਗਈ, ਕਿਤੇ ਉਹ ਚੂਲ ਵਿੰਗੀ ਹੋ ਗਈ, ਕਿਤੇ ਉਹ ਹੋ।
ਉਹ ਕਿਉਂ ਜਟਵੜਾ, ਕਿਵੇਂ ਆ? ਠੀਕ ਐ?
ਉਹ ਠੀਕ ਆ, ਅੱਜ ਚਾਚਾ ਕਿਹਾ ਹੀ ਨਹੀਂ ਓਏ।
ਉਹ ਚਾਚਾ ਤੈਨੂੰ ਮੈਂ ਉਦੋਂ ਕਹਿੰਦਾ ਸੀ ਜਦੋਂ ਮੈਂ ਤੇਰੇ ਸੀਰੀ ਰਲਿਆ ਹੁੰਦਾ ਸੀ, ਹੁਣ ਨਹੀਂ ਕਹਿੰਦਾ ਤੈਨੂੰ ਮੈਂ।
ਓਏ ਓਏ ਹੁਣ ਕੀ ਹੋ ਗਿਆ, ਬਹਿ ਜਾ।
ਨਾ ਹੁਣ ਨਹੀਂ ਕਹਿੰਦਾ ਤੈਨੂੰ ਮੈਂ।
ਚਾਰ ਦਿਨ ਹੋ ਗਏ ਤੈਨੂੰ ਹਟੇ ਨੂੰ, ਐ ਤਾਂ ਮਾੜੀ ਮੋਟੀ ਹੁੰਦੀ ਰਹਿੰਦੀ ਐ, ਚੁੱਪ ਕਰਕੇ ਕੰਮ ਤੇ ਆ ਜਾ।
ਹਾਂ ਓਏ ਉਹ ਵੀ ਆ ਜਾਏ ਕੰਮ ਤੇ, ਪਹਿਲਾਂ ਮੇਰੇ ਨਾਲ ਅਗਲੇ ਸਾਲ ਦੀ ਗੱਲ ਕਰ।
ਅਗਲੇ ਸਾਲ ਦੀ ਓਏ ਆ ਤਾਂ ਨਿਬੜ ਲਾ ਪਹਿਲਾਂ,
ਹਾਂ ਓਏ ਵੀ ਨਿਬੜ ਲਾਂਗੇ।
ਅਗਲੇ ਸਾਲ ਦੀ ਨਿਮੇੜ ਲਾ, ਫਿਰ ਕੀ ਲੈਣਾ ਦੱਸ।
ਵੇਖ ਤੈਨੂੰ ਮੈਂ ਜਦ ਬੜਾ ਗੱਲ ਦੱਸਾਂ, ਰੁਪਿਆ ਦੋ ਲੱਖ ਲਵਾਂਗੇ।
ਹਾਂ ਦੱਸ। ਦੋ ਲੱਖ?
ਹਾਂ ਦੋ ਲੱਖ ਤੋਂ ਬਿਨਾਂ ਘੱਟ।
ਕੋਈ ਗੱਲ ਨੇੜੇ ਦੀ ਕਰਿਆ ਕਰ, ਕੋਈ ਗੱਲ ਨੇੜੇ ਲੱਗ ਜੇ, ਸਿਰੇ ਲੱਗ ਜੇ ਗੱਲ, ਕੋਈ ਸਹੀ ਜੀ ਗੱਲ ਕਰ ਤੂੰ।
ਉਹ ਸਹੀ ਗੱਲ ਹੀ ਆ, ਫਿਰ ਤੂੰ ਦੱਸ ਦੇ ਕਿੰਨੇ ਆ।
ਮੈਂ ਤੈਨੂੰ ਦੱਸਾਂ, ਮੈਂ ਤਾਂ ਤੈਨੂੰ ਇੱਕ ਲੱਖ ਤੀਹ ਹਜ਼ਾਰ ਰੁਪਇਆ ਦੇਊਂਗਾ, ਚਿੱਤ ਮੰਨ।
ਹਾਂ। ਉਹ ਨਾ ਓਏ ਚਾਚਾ, ਇੱਕ ਲੱਖ ਨਾ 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 ਬਈ, ਇੰਨੇ ਚ ਨਹੀਂ ਆਪਣੀ ਗੱਲ ਬਣਦੀ।
ਓਏ ਬਹਿ ਜਾ ਯਾਰ, ਨੌ ਮਾਸ ਵਾਲਾ ਆਪਾਂ ਰਿਸ਼ਤਾ ਹੈ, ਤੂੰ ਬਹਿ ਤਾਂ ਜਾ।
ਉਹ ਤਾਂ ਉਹ ਨੌ ਮਾਸ।
ਤੈਨੂੰ ਮੈਂ ਮੈਂ ਵੀਹ ਸਾਲ ਹੋ ਗਏ ਆਕੜ ਕੇ ਮੌਜ ਨਾਲ ਘਰੇ ਬਹਿ ਜਾਂਦਾ।
ਹਾਂ ਹਾਂ,
ਤੂੰ ਸਹੀ ਜੀ ਗੱਲ ਕਰ ਯਾਰ।
ਚੱਲ ਤੇਰੀ ਨਾ ਮੇਰੀ, ਰੁਪਿਆ ਡੇਢ ਲੱਖ ਰੁਪਿਆ ਦੇ।
ਡੇਢ ਲੱਖ?
ਹਾਂ,
ਉਹ ਨਾ ਯਾਰ, ਐ ਨਾ ਕਰ ਤੂੰ।
ਹੋਰ ਫਿਰ ਤੂੰ ਤਾਂ ਕਿਸੇ ਪਾਸੇ ਵੀ ਲੋਟ ਨਹੀਂ ਆਉਂਦਾ।
ਮੈਂ ਗੱਲ ਕਰਾਂ ਇੱਕ, ਓਏ ਆਵਾਂਗੇ, ਗੱਲ ਤਾਂ ਸੁਣ।
ਹਾਂ ਸੁਣਾ।
ਤੈਨੂੰ ਰੁਪਿਆ ਦੇਵਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਿਆ, ਠੀਕ ਹੈ?
ਅੱਛਾ ਚੱਲ ਠੀਕ ਆ ਚਾਚਾ, ਤੂੰ ਵੀ ਕੀ ਯਾਦ ਰੱਖੇਗਾ ਯਾਰ।
ਇੱਕ ਗੱਲ ਹੋਰ ਸੁਣ ਲਾ, ਤਿੰਨ ਕਿਸ਼ਤਾਂ 'ਚ ਤੈਨੂੰ ਪੈਸੇ ਦੇਵਾਂਗੇ ਇਕੱਠੇ।
ਸੁਣਾ। ਤਿੰਨ ਕਿਸ਼ਤਾਂ ਚ ਯਾਰ, ਐ ਕੋ ਕਰਦਾ ਯਾਰ, ਇਕੱਠੇ ਦੇ ਦੀ, ਕੰਮ ਮੇਰੇ ਵੀ ਆ ਜਾਣਗੇ।
ਹਾਂ, ਇਕੱਠੇ ਕੁੱਠੇ ਨਹੀਂ ਮਿਲਦੇ। ਉਹ ਮੁੜ ਕੇ ਘਰੇ ਜਾ ਕੇ ਬਹਿ ਜਾਂਦਾ ਯਾਰ।
ਉਹ ਨਹੀਂ ਬਹਿੰਦਾ ਘਰੇ, ਹੁਣ ਨਹੀਂ ਬੰਦਾ ਚਾਚਾ ਘਰੇ, ਜਮਾ ਹੀ ਨਹੀਂ ਬਹਿੰਦਾ।
ਨਾ ਉਹ ਤੇਰਾ ਤੇਰਾ ਘਰ ਆ ਆਪਦਾ ਯਾਰ, ਕਿਉਂ ਅੱਡ ਹੋਣ ਵਾਲੀਆਂ ਕਰਦਾ ਹੈਗਾ?
ਉਹ ਕਿੱਡੀ ਮਾਝੇ ਸੌਣ ਵਾਲਾ ਨਹੀਂ ਰਹਿੰਦਾ। ਚੱਲ ਜਿਵੇਂ ਜਿਵੇਂ ਕਹੇਗਾ ਉਵੇਂ ਕਰ ਲੈ, ਠੀਕ ਹੈ।
ਠੀਕ ਹੈ, ਬਾਕੀ ਕੰਮ ਤੇ ਅੱਜ ਹੀ ਆ ਜਾ।
ਹਾਂ, ਓਏ ਅੱਜ ਨਹੀਂ ਯਾਰ, ਅੱਜ ਤਾਂ ਮੈਨੂੰ ਆਰਾਮ ਕਰਨ ਦੇ, ਕੱਲ ਨੂੰ ਦੇਖਾਂਗੇ।
ਉਹ ਕਿਹੜੇ ਰਾਮ ਕੋਲੇ ਜਾਣਾ, ਤੂੰ ਬਹਿ ਜਾ ਯਾਰ ਟਿਕ ਕੇ।
ਓਏ ਚਾਚਾ ਯਾਰ, ਮੈਨੂੰ ਅੱਜ ਆਰਾਮ ਕਰਨ ਦੇ, ਕੱਲ ਨੂੰ ਪੱਕਾ ਆ ਜੂ।
ਨਾ ਕੰਮ ਤੇ ਕੰਮ ਤੇ ਹੁਣੀ ਆਉਣਾ।
ਲੈ ਯਾਰ। ਹਾਂ ਹੂੰ
ਨਾਲੇ ਮੇਰੀ ਗੱਲ ਸੁਣ, ਚਾਰ ਦਿਨ ਹੋ ਗਏ ਮੋਟਰ ਨਹੀਂ ਚੱਲੀ, ਸਮਝ ਨਹੀਂ ਆਉਂਦੀ, ਲਾਈਟ ਹੀ ਨਹੀਂ ਆਈ।
<laughs> ਉਹ ਬਸ ਰਮਾਲੀ ਕਣਕ ਬਹਾਲੇ ਬਗਲੇ, ਮੇਰੇ ਬਿਨਾਂ ਦੱਸੋ ਕਣਕ ਵੀ ਨਵੀਂ ਹੈ।
ਕਿਉਂ, ਕੀ ਹੋ ਗਿਆ? ਉਹ ਦੱਸ ਤਾਂ ਦੇ ਹੋ ਕੀ ਗਿਆ, ਤੈਨੂੰ ਪਤਾ ਕਾਸੇ ਦਾ?
ਕੀ
ਲਾਈਟ ਹੀ ਨਹੀਂ ਆਈ ਆਪਣੇ ਖੇਤ ਤਾਂ,
ਉਹ ਲੈਟ ਆਉ ਕਿੱਥੋਂ, ਫਿਊਜ਼ ਤਾਂ ਉੱਡਿਆ ਪਿਆ ਉਹਦਾ।
ਫਿਊਜ਼ ਉੱਡ ਗਿਆ।
ਹੋਰ ਆਇਆ ਦਿਖਾਈਏ, ਆਇਆ ਦਿਖਾਵਾਂ।
ਕਾਹਦਾ ਕਾਹਦਾ
ਉਹ ਟਰਾਂਸਫਾਰਮ ਦਾ, ਟਰਾਂਸਫਾਰਮ ਟਰਾਂਸਫਾਰਮ ਦਾ।
ਕੰਜਰਾ, ਤੈਨੂੰ ਪਹਿਲਾਂ ਪਤਾ ਸੀ ਵੀ ਫਿਊਜ਼ ਉੱਡਿਆ ਵਾ?
ਹਾਂ, ਉਹ ਮੈਨੂੰ ਤਾਂ ਪਤਾ ਜੀ, ਤੈਨੂੰ ਦੱਸਿਆ ਹੀ ਨਹੀਂ। ਮੈਂ ਦੁਪਹਿਰ ਨੂੰ ਮਾਰ ਲੈਂਦੇ ਮੱਥਾ।
ਅੱਛਾ, ਬੜਾ ਬੇਈਮਾਨ ਬੰਦਾ ਹੈ।
ਹਾਂ ਆ ਜਾ।
ਹਜੇ ਕਹਿੰਦਾ ਰੁਪਈਏ ਦੋ ਲੱਖ ਦੇ ਦੇ ਮੈਨੂੰ।
ਉਹ ਦੋ ਲੱਖ ਨਾਲ ਹੀ ਕੰਮ ਚੱਲੂਗਾ, ਆ ਜਾ।
ਹੁਣੇ ਐਂ ਕਰ ਤੂੰ, ਤਾਹਾਂ ਤੈਨੂੰ ਚੜਨਾ ਬੂ ਟਰਾਂਸਫਾਰਮ ਤੇ।
ਹਾਂ, ਉਹ ਮੈਂ ਮੂੰਹ ਨੀ ਚੜਦਾ, ਮੇਰੇ ਤਾਂ ਬੁਖਾਰ ਜਾ ਹੋਇਆ ਪਿਆ ਕੱਲ ਤਾਂ ਤੈਨੂੰ ਕਹਿੰਦੇ ਮੈਂ ਆਰਾਮ ਕਰਨਾ।
ਉਹ ਨਹੀਂ,
ਨਾ ਨਾ, ਤੂੰ ਹੀ ਚੜ ਜਾ, ਦੁਪਹਿਰੇ ਚੜਨਾ।
ਸਾਰੇ ਦਾ ਕੱਖ ਮੱਚੀ ਜਾਂਦੇ ਐ, ਕਣਕ ਮੱਚੀ ਜਾਂਦੀ ਐ, ਆਪਾਂ ਇਹਨੂੰ ਰਮਾਉਣਾ ਕਣਕ ਨੂੰ, ਟਰਾਂਸਫਾਰਮ ਤੇ ਚੜ ਵੀਰੇ।
ਉਹ ਮੈਂ ਨੀ ਚੜਦਾ, ਜੇ ਲਾਉਣਾ ਤਾਂ ਦੇਖ ਲੈ, ਨਹੀਂ ਮੈਂ ਚਾ ਚੱਲਿਆ ਫਿਰ।
ਉਹ ਐ ਨਾ ਕਰ ਫਿਰ, ਮੈਥੋਂ ਕੱਲੇ ਤੋਂ ਲੱਗਣਾ ਨਹੀਂ।
ਉਹ ਤੂੰ ਚੱਲ, ਆਪਾਂ ਦੋਨੇ ਚੱਲਦੇ ਆਂ। ਚੱਲ ਮੈਂ ਲੈਣਾ ਪਲਾ ਚੱਕ ਕੇ।
ਪਲਾਸ ਲਿਆ ਚੱਕ ਕੇ ਆ ਜਾ ਕੇ।
ਚੱਲ ਆ ਗਿਆ, ਇਹਨੂੰ ਦਿੰਨੇ ਆ ਚਾਹ ਨਾਲ ਅੰਡਾ, ਵੇਖੀ ਜਾਈ। ਚੱਲ ਲਾਉਣੇ ਆ ਫਲੋਜ।
ਓਏ ਆ ਜਾ, ਸੁੱਚ ਕੱਟ ਕੇ।
ਓਏ ਆ ਗਿਆ ਆ ਗਿਆ, ਮੇਰੀ ਗੱਲ ਤਾਂ ਸੁਣ ਲੈ। ਓ ਕੱਪੜਾ ਕੁੱਪੜਾ ਲੀੜਾ ਲੂੜਾ ਚੱਕ ਲੈ ਕੋਈ, ਇਹਦਾ ਕੋਲਾ ਆਉਣਾ ਤੂੰ ਤੇਰਾ ਇਹ।
ਓਏ ਐ ਕੀ ਹੁੰਦਾ ਹੈਗਾ, ਇਹਨੂੰ ਕੱਟ ਦੇ ਦੇ ਸੁੱਚ ਯਾਰ ਮੈਨੂੰ,
ਓ ਕਰੰਟ ਮਾਰੂਗਾ ਤੇ ਮਹਿੰਗਾ ਪੈ ਜਾਏਗਾ, ਇਹਦੇ ਨਾਲ ਕੱਟ ਲੈ।
ਤੂੰ ਕੱਟ ਫਿਰ।
ਉਹ ਮੈਂ ਨਹੀਂ ਕੱਟਦਾ, ਮੁੰਡਾ ਡਰ ਲੱਗਦਾ ਇਹ ਤੋਂ।
ਬੜੇ ਕਸੂਤੇ ਅੜਾਏ ਆ। ਹਜੇ ਹਜੇ ਕਹਿੰਦਾ ਰੁਪਈਆ ਦੋ ਲੱਖ ਲੈਣਾ, ਦੋ ਉਂਗਲਾਂ ਨਾਲ ਸਮਝਾਉਂਦਾ।
ਹਾਂ ਕੱਟ ਲਾ ਤੂੰ ਆਪ ਹੀ। ਹੁਣ ਦੋ ਲੱਖ ਤੇਰੇ ਟਰਾਂਸਫਾਰਮਰ ਦਾ ਸੁੱਚ ਥੋੜੀ ਕੱਟਣ ਮੈਂ ਤੇਰੇ ਲਊਂ ਮੈਂ।
ਹੁਣ ਐ ਦੇਖ, ਪੱਤੀਆਂ ਤਿੰਨੇ ਪਿੱਛੇ ਹਟਾਂਗਾ।
ਹਾਂ। ਹਾਂ, ਤਿੰਨੇ ਹਟੀਆਂ ਹੋਈਆਂ ਪਿੱਛੇ।
ਦੇਖ।
ਚੱਲ ਚੜ ਤੂੰ, ਮੈਂ ਕਹਿੰਦਾ ਫੜ ਕੇ ਰੱਖ ਨੂੰ।
ਹਾਂ, ਤਿੰਨੇ ਪੱਤੀਆਂ ਪਿੱਛੇ ਹਟਾਂਗਾ, ਹੁਣ ਚੜ ਤੂੰ।
ਉਹ ਮੈਂ ਨੀ ਚਾਹਦਾ ਗੱਲ ਤੇਰੀ ਨੀ, ਮੈਂ ਨਾ ਉਹ ਹੋਇਆ ਵੀ ਚੜਨਾ ਤਈਆਂ ਬਈ, ਮੈਥੋਂ ਤਾਂ ਡਰ ਲੱਗਦਾ ਮੈਨੂੰ ਤਾਂ।
ਉਹ ਫਿਊਜ਼ ਪੁੱਡਿਆ ਵਾ, ਹੁਣ ਤੈਨੂੰ ਪਤਾ ਹੈ ਪਾਇਆ ਯਾਰ।
ਉਹ ਨਹੀਂ ਨਹੀਂ, ਤੂੰ ਪਲਾਸ ਮੰਗਦਾ ਸੀ ਆ ਚੱਕ, ਇਹ ਨਿਕਲ ਗਿਆ।
ਉਹ ਪਲਾਸ ਪਲੂਸ ਦਾ ਫੇਰ ਦੇਖਾਂਗੇ, ਤੂੰ ਤਾਹਾਂ ਚੜ ਯਾਰ।
ਮੈਂ ਨੀ ਚੜਦਾ ਬਈ, ਤੈਨੂੰ ਚੜਾਉਣਾ ਇਹ ਗੱਲ ਗਲਤ ਆ। ਚੱਲ ਉਹ ਆਖੇ ਲੱਗ ਜਾ ਕਰ, ਚੜ ਜਾ।
ਮੇਰੀ ਕਣਕ ਸੁੱਕਦੀ ਆ, ਹੁਣ ਮੈਨੂੰ ਚੜਨਾ ਹੀ ਪਊ। ਵਾਲਿਆ ਕਸੂਤਾ ਤੂੰ ਮੈਨੂੰ
ਜੇ ਕਣਕ ਤੋਂ ਤਾਈ ਦਾ ਫਿਰੋਜ਼ ਪਏਗਾ ਫੇਰ ਹੀ ਕਣਕ ਚੱਲੂ।
ਮੈਨੂੰ ਤਾਹਾਂ ਚੜੇ ਤੋਂ ਫੜਾਈ ਹੁਣ ਤੂੰ।
ਚੱਲ ਚੱਲ ਚੜ,
ਓ
ਅੱਜ ਦਵਾਂ ਇਹਨੂੰ ਚਾਹਣਾ ਆਂਡਾ।
ਦੇਖੋ ਪਤੰਦਰੋ,
ਹਾਂ, ਮਹਾ ਫਸਿਆ ਅੱਜ ਇਹ।
ਓਏ ਹੱਥ ਤਾਂ ਨਹੀਂ ਲਵਾਉਣਾ, ਪਲਾਸ ਪਲੂਸ ਵੀ ਦੇ ਦੇ।
ਓਏ ਲੈ ਪਲਾਸ ਚੱਕ ਲੈ ਫੜ, ਇਹ ਐ ਆ ਗਿਆ।
ਪੱਤੀਆਂ ਦੇਖ ਲੈ ਪਿੱਛੇ ਐ।
ਪਿੱਛੇ ਹੀ ਐ, ਪਿੱਛੇ ਹੀ ਐ, ਉਹ ਡਰਦਾ।
ਦੇਖੋ ਕਿਹੜਾ ਫਿਊਜ਼ ਉੱਡਿਆ ਬਾ ਓਏ, ਕਿਹੜਾ ਫਿਊਜ਼ ਉੱਡਿਆ ਦੇਖ।
ਅੱਛਾ ਆਹੀ ਆ, ਵਿਚਾਰ ਲੈ। ਲਾਤਾ?
ਉਹ ਲਾਤਾ,
ਉਹ ਲਾ ਦੇਣਾ ਯਾਰ, ਉਹ ਲਾ ਦੇ, ਛੇਤੀ ਕਰ, ਇੰਨਾ ਟਾਈਮ।
ਉਹ ਲਾਈ ਤਾਂ ਜਾਣਾ, ਫਿਊਜ਼ ਉੱਡਿਆ ਬਾਗਾ।
ਹਾਂ ਮੇਰੇ
ਤੇਰੇ ਕੀ ਪੈਰਾਂ ਥੱਲੇ ਅੱਗ ਮੱਚਦੀ ਆ ਉਹ ਐਡਾ ਛੇਤੀ?
ਅੱਗ ਤਾਂ ਠੀਕ ਆ, ਪਹਿਲਾਂ ਮੇਰੀ ਗੱਲ ਸੁਣਾ, ਦੋ ਲੱਖ ਚ ਮੰਨਦਾ ਕਿ ਨਹੀਂ?
ਹਾਂ,
ਲਾਵਾਂ ਸੁੱਚ
ਉਹ ਦੋ ਮੇਰਾ ਸਾਲਿਆ ਮਰਵਾਏਗਾ।
ਦੱਸ।
ਉਹ ਗੱਲ ਸੁਣ, ਮੇਰਾ ਸਾਲਿਆ ਮੇਰਾ ਹੋਰ ਨਾ ਬਰੂਦ ਬਣਾ ਦੀ।
ਹਾਂ, ਉਹ ਬਰੂਦ ਤਾਂ ਸਾਢੇ ਲੱਖ ਤੇਰਾ ਕੋਲਾ ਬਣਾ ਦੂਆ, ਬੋਲ ਦੋ ਲੱਖ ਦਿੰਨਾ।
ਮੈਂ ਤਾਂ ਦੋ ਦਾ ਮੈਥੋਂ ਢਾਈ ਲੈ ਲਈ ਬਾਬਾ ਗੁਰੂ, ਮੇਰਾ ਖੜਾ ਛੱਡ ਤੂੰ।
ਹੁਣ ਆਇਆ ਨਾ ਜਾੜ ਥੱਲੇ, ਕੋਲਾ ਬਣਾ ਦੂ ਥੱਲੇ ਉਤਰਿਆ।
ਹਾਂ ਦੇਖੀ ਮੇਰਾ ਸਾਲਿਆ ਮੇਰਾ ਲੱਗ ਸੁੱਚ ਭੈਣ ਸਾਲਿਆ, ਤੈਨੂੰ ਦੇਊਂਗਾ ਭਾਣ ਹੁਣ ਗਿਣ ਕੇ।
ਹਾਂ ਲਾ ਦੇ ਲਾ ਦੇ। ਕਿਉਂ ਮੰਨਦਾ ਆਇਆ ਕਿਵੇਂ ਨਹੀਂ ਦਿੰਦਾ?
ਹਾਂ ਸਾਲਿਆ ਬਚਾਤੇ ਸੀ ਜਮਾ।
ਪਹਿਲਾਂ ਕੋਲਾ ਬਣਾਉਂਦਾ ਆ। ਉਹ ਕਹੀਂ ਨਹੀਂ ਮੱਚੇ, ਫਿਰੋਜ਼ਪੁਰਾ ਵਧੀਆ ਪਿਆ।
ਉਹ ਮੈਨੂੰ ਉੱਤਰ ਤਾਂ ਜਾਣ ਦੇ, ਪਹਿਲਾਂ ਹੀ ਲਾਤੀ ਤੂੰ ਤਾਂ ਸੁੱਚ।
ਉਹ ਤੂੰ ਕਹਿੰਦਾ ਲਾ ਦੇ ਹੋਰ ਆ ਜਾ ਓਏ।
ਮੈਂ ਕਦੋਂ ਕਿਹਾ? ਮੇਰਾ ਸਾਲਿਆ ਮੇਰਾ ਭੌਂਕੀ ਜਾਣਾ ਕੁੱਤੇ ਵਾਂਗੂ। ਮੇਰਾ ਸਾਲਿਆ ਮੇਰਾ ਅੜ ਜਾ ਮੇਰਾ ਸਾਲਿਆ, ਟਰਾਂਸਫਾਰਮ ਤੇ ਚੜਾ ਕੇ ਮਰਵਾਤੇ ਸੀਗੇ।
ਉਹ ਚੰਗਾ ਓਏ। ਓਹੋ ਓ ਚਾਚਾ, ਉਹ ਗਲਤੀ ਹੋ ਗਈ ਓਏ, ਮਾਫ ਕਰ ਦੇ ਤੂੰ, ਦੇ ਦੇ ਜਿਹੜੇ ਦੇਣੇ ਹੁੰਦਾ।
ਤੇਰੀ ਗਲਤੀ ਇਹ ਹੋ ਗਈ, ਤੂੰ ਕਹਿੰਦਾ ਗਲਤੀ ਹੋ ਗਈ।
ਹਾਂ ਹਾਂ,
ਜੇ ਮੈਂ ਮਰ ਜਾਂਦਾ ਵਾਪਸ ਆ ਜਾਂਦਾ ਮੈਂ? ਚੜਾ ਕੇ ਟਰਾਂਸਫਾਰਮ ਤੇ ਸੁੱਚ ਲਾਤੀ ਤੂੰ ਓਏ।
ਉਹ ਚੰਗਾ, ਉਹ ਚੰਗਾ, ਗਲਤੀ ਹੋ ਗਈ, ਜਿਹੜੇ ਦੇਣੇ ਆ ਦੇ ਦੇ, ਠੀਕ ਹੈ। ਮੇਰੇ ਨਿੱਕੇ ਨਿੱਕੇ ਬੱਚੇ ਆ, ਉਹ ਨਿੱਕੇ ਨਿੱਕੇ ਬੱਚੇ ਆ ਮੇਰੇ।
ਕਿਹੜੇ ਦੇ ਦੀ ਤੈਨੂੰ ਭਾਣ? ਤੂੰ ਮੇਰੇ ਕੰਮ ਤੋਂ ਜਾ, ਤੈਨੂੰ ਪਹਿਲਾਂ ਵਾਲੇ ਦੋ ਮਹੀਨੇ ਦੇ ਵੀ ਛੱਡੇ, ਗਾਹਾਂ ਵਾਲਾ ਸਾਲ ਰੱਜੇ ਤੇ ਹੈ, ਜਾ ਵਗ ਜਾ ਭੱਜ ਜਾ।
ਚੱਲ ਓਹੋ ਚੱਲ ਚੰਗਾ ਚੰਗਾ, ਉਹ ਚੰਗਾ ਫਿਰ ਹੁਣ ਜਾਨਾ ਮੈਂ।
ਨਹੀਂ ਕਿੱਥੋਂ ਜਾ ਮੇਰਾ ਮੇਰਾ।